ਅੰਚ ਦਸੀ ਦੇ ਚ ਮੈਂ ਇੱਕ ਗਾਥਾ ਪੜ੍ਹੀ ਸੀ ਇੱਕ ਬਜ਼ੁਰਗ ਪਿਤਾ ਬਿਸਤਰੇ ਮਰਗ ਤੇ ਦਮ ਤੋੜ ਰਿਹਾ ਸੀ ਆਪਣੇ ਬੱਚਿਆਂ ਨੂੰ ਉਸਨੇ ਇੱਕ ਸੰਦੂਕ ਦਿੱਤਾ ਬਕਸਾ ਲੋਹੇ ਦਾ ਔਰ ਉਹਨੂੰ ਤਿੰਨ ਤਾਲੇ ਲਗੇ ਚਾਬੀਆਂ ਵੀ ਦਿੱਤੀਆਂ ਤੇਰਖੇ ਮੇਰੇ ਬੱਚਿਓ ਇਹਨੂੰ ਸੰਭਾਲ ਕੇ ਰੱਖਣਾ ਮੇਰੇ ਜੀਵਨ ਭਰ ਦੀ ਮਿਹਨਤ ਮੇਰੇ ਜੀਵਨ ਭਰ ਦੀ ਤਪੱਸਿਆ ਮੇਰੇ ਜੀਵਨ ਭਰ ਦਾ ਹੋਂ ਪਸੀਨਾ ਇਹਨੂੰ ਸੰਭਾਲ ਕੇ ਰੱਖਣਾ ਬੱਚਿਆਂ ਨੇ ਸੁਣ ਲਿਆ ਪਿਤਾ ਇਹ ਜੀ ਕਹਿੰਦਾ ਹੈ ਔਰ ਪਿਤਾ ਦੀ ਇਹ ਦਿੱਤੀ ਹੋਈ ਕੀਮਤੀ ਨਿਸ਼ਾਨੀ ਹੈ ਬੱਚਿਆਂ ਨੇ ਕੀ ਕੀਤਾ ਉਸ ਬਕਸੇ ਨੂੰ ਤੱਕੇ ਪੋਛਤੇ ਰੱਖੇ ਬੜੇ ਸੋਹਣੇ ਸੋਹਣੇ ਰੁਮਾਲੇ ਉੱਪਰ ਪਾ ਰੋਜ਼ ਸਵੇਰੇ ਸ਼ਾਮ ਉਹ ਧੂਪ ਦੀਪ ਵੀ ਕਰਦੇ ਨੇ ਰੋਜ਼ ਮੱਥਾ ਵੀ ਟੇਕਦੇ ਨੇ ਪਿਓ ਦਾ ਰੂਪ ਜਾਣ ਕੇ ਪਿਤਾ ਦੀ ਦੇਣ ਸਮੇਂ ਦੀ ਗਰਦਿਸ਼ ਵਕਤ ਦੀ ਗਰਦਿਸ਼ ਮਫਲਸ ਹੋ ਗਏ ਗਰੀਬ ਹੋ ਗਏ ਵਪਾਰ ਵਿੱਚ ਐਸੇ ਘਾਟੇ ਪੈ ਗਏ ਕੋਲ ਕੁਝ ਵੀ ਨਾ ਰਿਹਾ ਹਾਲਾਤ ਐਸੇ ਆ ਗਏ ਦੋ ਵਕਤ ਦੀ ਰੋਟੀ ਚਲਾਣੀ ਵੀ ਔਖੀ ਹੋ ਗਈ ਅੱਜ ਇੱਕ ਸੰਤ ਆਇਆ ਉਹਨੇ ਦਵਾਰ ਤੇ ਦਸਤਕ ਦਿੱਤੀ ਇਹਨਾਂ ਦੋ ਬੱਚਿਆਂ ਨੇ ਦਰਵਾਜ਼ਾ ਖੋਲ੍ਹਿਆ ਫਕੀਰ ਨੇ ਆਪਣਾ ਖੱਪਰ ਅੱਗੇ ਕੀਤਾ ਉਹ ਦੋਵੇਂ ਕਹਿਣ ਲੱਗੇ ਸੰਤ ਜੀ ਅੱਜ ਤੇ ਸਾਡੇ ਪੇਟ ਦਾ ਖੱਪਰ ਹੀ ਖਾਲੀ ਹੈ بڑے ਖੱਪਰ ਵਿੱਚ ਕੀ ਭਾਗੀ ਫਾਨੋਂ ਕੀ ਗਈ ਫਕੀਰ ਕਹਿਣ ਲੱਗਾ ਮੈਂ ਇਸ ਖੱਪਰ ਵਿੱਚ ਕੋਈ ਤੁਹਾਨੂੰ ਦੇਣ ਵਾਸਤੇ ਆਇਆ ਆਬ ਦੀ ਗੈਤ ਲਈ ਅਰਜ਼ ਕਰਾਂ ਕਈਆਂ ਦਾ ਦੇਣਾ ਵੀ ਖੋਣਾ ਹੁੰਦਾ ਹੈ ਕਈਆਂ ਦਾ ਦੇਣਾ ਦੇਣਾ ਨਹੀਂ ਲੈਣਾ ਕਈਆਂ ਦਾ ਲੈਣਾ ਲੈਣਾ ਨਹੀਂ ਦੇਣਾ ਅਗਲੇ ਨੂੰ ਝੋਟ ਕਰਨੀ ਹੋਵੇ ਹੱਸ ਕੇ ਵੀ ਝੋਟ ਕੀਤੀ ਜਾ ਸਕਦੀ ਹੈ ਰੋਕੇ ਵੀ ਝੋਟ ਕੀਤੀ ਜਾ ਸਕਦੀ ਹੈ ਅਗਲੇ ਨੂੰ ਮਾਰਨਾ ਹੋਵੇ ਇੱਜ਼ਤ ਦੇ ਕੇ ਵੀ ਮਾਰਿਆ ਜਾ ਸਕਦਾ ਹੈ ਬੇਇੱਜ਼ਤ ਕਰਕੇ ਵੀ ਮਾਰਿਆ ਜਾ ਸਕਦਾ ਹੈ ਗੱਲ ਸਾਰੀ ਨੀਅਤ ਦੀ ਹੈ ਭਾਵਨਾ ਦੀ ਹੈ ਉਹ ਸੰਤ ਕਹਿਣ ਲੱਗਾ ਮੈਂ ਕੋਈ ਦੇਣ ਆਇਆ। ਦੋਵੇਂ ਕਹਿਣ ਲੱਗੇ ਸੰਤ ਜੀ ਤੁਹਾਡੇ ਖੱਪਰ ਵਿੱਚ ਕੁਝ ਦਿਖਾਈ ਤੇ ਰਹਿੰਦਾ ਹੈ। ਕੀ ਹੈ? ਸੰਦੇਸ਼ ਆਇਆ ਹੈ। ਸੰਦੇਸ਼ਾ ਦੇਣ ਆਇਆ ਹੈ। ਕੀ ਤੁਹਾਡੇ ਪਿਤਾ ਨੇ ਤੁਹਾਨੂੰ ਇੱਕ ਬਹੁਤ ਵੱਡਾ ਬਕਸਾ ਦਿੱਤਾ ਸੀ ਹਾਂ ਦਿੱਤਾ ਹੈ। ਅਸੀਂ ਸਜਾ ਕੇ ਰੱਖੇ। ਅਸੀਂ ਸਵੇਰੇ ਸ਼ਾਮ ਮੱਥਾ ਟੇਕਦੇ ਹਾਂ, ਧੂਪ ਦੀਪ ਕਰਦੇ ਹਾਂ ਪਿਤਾ ਦੀ ਨਿਸ਼ਾਨੀ। ਦੇ ਖੋਲੇ ਉਸ ਨੂੰ ਕੰਲੇ ਕੋਲੇ ਆਦਨੇ ਬਸ ਮੈਂ ਤੁਹਾਨੂੰ ਇਹੀ ਸੰਦੇਸ਼ ਦੇਣ ਆਇਆ ਅੱਜ ਖੋਲ ਕੇ ਦੇਖ ਲੈ ਚਾਬੀਆਂ 골 ਸੰ ਖੋਲਿਆ ਸਾਰਾ ਬਕਸਾ ਸੋਨੇ ਦੀਆਂ ਮੋਹਰਾਂ ਨਾਲ ਭਰਿਆ ਇਤਨਾ ਧਨ ਹੋੰਦਿਆ ਹੋਇਆ ਮੁਫਲਸੀ ਦੇ ਦਿਨ ਵਰੀਬੀ ਦੇ ਦਿਨ ਇੰਨਾ ਧਨ ਹੁੰਦੇ ਆਇਆ ਇਕਬਾਲ ਇਸ ਨੂੰ ਇੰਜ ਬਿਆਨ ਕਰਦੇ ਨੇ ਖਜ਼ਾਨਾ ਹੂੰ ਛੁਪਾਇਆ ਮੁਝ ਕੋ ਮੁਸ਼ਤੇ ਹਾਕ ਦੇ ਸਹਰਾ ਨੇ ਕਿਸੇ ਕੋ ਕਿਆ ਖਬਰ ਹੈ ਪਾਉਨੋ ਮੈਂ ਕਿਸ ਕੀ ਦੌਲਤ ਹਾਂ ਤੇ ਮੈਂ ਇੱਕ ਬਹੁਤ ਵੱਡਾ ਖਜ਼ਾਨਾ ਪਰ ਰੇਤ ਦੇ ਵਿੱਚ ਦਫਨਾ ਹੁਣ ਰੇਤ ਇੱਕ ਪਾਸੇ ਕਰਾਂ ਤੇ ਖਜ਼ਾਨਾ ਪ੍ਰਗਟ ਕੋਈ ਖੋਲੇ ਤੇ ਖੇਡ ਜੋ ਹੈ ਬਣੇ ਤੋ ਮਹਿਰਜ ਕਰਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਗਿਆਨ ਦਾ ਖਜ਼ਾਨਾ ਨੇ ਨਾਮ ਦਾ ਖਜ਼ਾਨਾ ਨੇ ਦੇਵੀ ਗੁਣਾ ਦਾ ਖਜ਼ਾਨਾ ਹੈ ਅੰਮ੍ਰਿਤ ਦਾ ਸਾਗਰ ਹੈ ਸੁੱਖਾਂ ਦਾ ਸਾਗਰ ਹੈ ਖੋਲ ਨਾ ਦੇਸ ਇਹਦਾ ਦੇਕਾ ਕੋਲ ਡਿਠਾ ਖਦਾਨਾ ਤੇ ਪਿਤਾ ਗੁਰੂ ਨਾਨਕ ਤੇ ਦਾਦਾ ਅਕਾਲਪੁਰ ਉਹਦਾ ਖਜ਼ਾਨਾ ਸਾਨੂੰ ਦਿੱਤਾ ਬੜੀ ਅਗੰਮੀ ਸਵਾਲਤ ਹੈ ਇਹਦੇ ਵਿੱਚ ਬਸ਼ਰਤੇ ਕੋਈ ਖੋਲੇ ਨੁਕਤਾ ਜੋ ਗੁਰੂ ਗ੍ਰੰਥ ਸਾਹਿਬ ਨੇ ਕੀਮਤੀ ਬਿਆਨ ਕੀਤਾ ਉਹ ਮੈਂ ਅਰਜ਼ ਕਰਾਂ ਜਦ ਸ਼ਬਦ ਤੋਂ ਸੰਸਾਰ ਆਇਆ ਤਾਂ ਸ਼ਬਦ ਸੰਸਾਰ ਦੇ ਵਿੱਚ ਮੌਜੂਦ ਹੈ ਜੈਸੇ ਮਾਂ ਬਾਪ ਤੋਂ ਇਹ ਸ਼ਰੀਰ ਆਇਆ ਹੈ ਤਾਂ ਸ਼ਰੀਰ ਦੇ ਵਿੱਚ ਮਾਂ ਬਾਪ ਦੀ ਅੰਸ਼ ਮੌਜੂਦ ਹੈ ਇਨੂ ਗੁਰੂ ਨਾਨਕ ਇੰਜ ਬਿਆਨ ਕਰਦੇ ਨਾਮਕਲੀ ਮੱਲਾ ਪਹਿਲਾ ਪੁਰਖ ਮੇਨਾਰ ਨਾਰ ਮੇ ਪੁਰਖਾ ਬੂਝੋ ਬ੍ਰਹਮ ਗਿਆਨੀ ਐ ਬ੍ਰਹਮ ਗਿਆਨੀਓ ਇਹਨੂੰ ਵੀ ਸਮਝੋ ਹਰ ਪੁਰਸ਼ ਦੇ ਅੰਦਰ ਨਾਰੀ ਹੈ ਹਰ ਨਾਰੀ ਦੇ ਅੰਦਰ ਪੁਰਖ ਮਾਂ ਬਾਪ ਤੋਂ ਸਰੀਰ ਆਇਆ ਦੋਹਾਂ ਦੀ ਅੰਸ ਮੌਜੂਦ ਹੈ ਪੁਰਸ਼ ਇਸ ਵਾਸਤੇ ਪੁਰਸ਼ ਹੈ ਇਹਦੇ ਚ ਪਿਤਾ ਦੀ ਅੰਸ਼ ਪੂਰੀ ਹੈ ਮਾਂ ਦੀ ਥੋੜੀ ਅਧੂਰੀ ਇੱਕ ਦੋ ਮਾਤਰਾ ਦਾ ਭੇਦ ਹੈ ਜ਼ਿਆਦਾ ਭੇਦ ਨਹੀਂ ਹੈ ਇਹ ਵੀ ਮੈਂ ਅਖਰ ਦੇਣਾ ਬਿਲਕੁਲ ਜੰਮ ਚਕਵਾਰ ਇਸ स्त्री ਇਸ ਵਾਸੇ ਇਸਤਰੀ ਵਿਖਾਈ ਦੇ ਰਹੀ ਹੈ ਇਹਦੇ ਚ ਮਾਂ ਦੀ ਅੰਸ਼ ਪੂਰੀ ਹੈ ਪਿਤਾ ਦੀ ਅਧੂਰੀ ਹੈ ਇਸ स्त्री ਦੇ ਅੰਦਰ ਪੁਰਸ਼ ਅਧੂਰਾ ਹੈ ਪੁਰਸ਼ ਦੇ ਅੰਦਰ ਇਸਤਰੀ ਅਧੂਰੀ ਹੈ ਪੁਰਖ ਮੇਨਾ ਨਾਰ ਮੇ ਪੁਰਖਾ ਬੂਝੋ ਬ੍ਰਹਮ ਗਿਆਨੀ ਇਹ ਜੋ ਅਧੂਰਾਪਣ ਹੈ ਸੰਪੂਰਨ ਹੋਣਾ ਚਾਹੁੰਦਾ ਹੈ ਇਸ ਵਸੇ ਪੁਰਸ਼ ਦੇ ਅੰਦਰ ਪੁਰਸ਼ ਦੀ ਕਸ਼ਿਸ਼ ਨਹੀਂ ਹੈ ਪੁਰਸ਼ ਤੇ ਹੋ ਹੈ ਇਸਤਰੀ ਦੀ ਕਸ਼ਿਸ਼ ਇਸਤਰੀ ਦੇ ਅੰਦਰ ਇਸਤਰੀ ਦੀ ਕਸ਼ਿਸ਼ ਨਹੀਂ ਹੈ ਬਲਕਿ ਇਸਤਰੀ ਦੀ ਤੇ ਕਈ ਵਾਰ ਨਿਕਟ ਵਰਤੀ ਇਸਤਰੀਆਂ ਨਾਲ ਵਿਰਖਾਂਦੀ ਹੈ ਇਸਤਰੀ ਦੇ ਅੰਦਰ ਪੁਰਸ਼ ਦੀ ਕਸ਼ਿਸ਼ ਹੈ ਇਸ ਤ੍ਰੀਤੋ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇੱਕ ਇਸ਼ਾਰਤਨ ਗੱਲ ਬੜੀ ਕੀਮਤੀ ਕਹੀਏ ਬਾਲ ਕਨਿਆ ਕੋ ਜੈਸੇ ਬਾਪ ਪਿਆਰਾ ਭਾਈ ਕੋ ਅਤਿ ਪਿਆਰਾ ਬਾਲ ਕਨਿਆ ਛੋਟੀ ਜਈ ਕਨਿਆ ਪਿਓ ਦੇ ਹਲੇ ਦੋਲੇ ਘੁੰਮਦੀਏ ਪ੍ਰਕਰਮਾ ਕਰਦੀਏ ਪਿਓ ਨੂੰ ਵੇਖ ਕੇ ਪ੍ਰਸੰਨ ਹੋ ਜਾਂਦੀਏ ਖੁੜ ਖੜ ਜਾਂਦੀਏ ਮਾਂ ਦੇ ਇਤਨੇ ਪ੍ਰਕਰਮਾ ਕਿਉਂ ਨਹੀਂ ਕਰਦੀ ਮਾਂ ਜੈਸੀ ਜਈ ਪਿਓ ਨੂੰ ਵੇਖ ਕੇ ਖੁਸ਼ ਕਸ਼ਿਸ਼ ਪਿਤਾ ਦੇ ਔਰ ਯਕੀਨ ਜਾਨੋ ਪੁੱਤਰ ਦੇ ਅੰਦਰ ਕਸ਼ਿਸ਼ ਮਾਂ ਦੀ ਹੈ ਮਾਂ ਦੀ ਮੈਨੂੰ ਬੈਕਰਸਫੀਲ ਅਮਰੀਕਾ ਦੇ ਇੱਕ ਡਾਕਟਰ ਸਰਦਾਰ ਮਨਜੀਤ ਸਿੰਘ ਨੇ ਦੱਸਿਆ ਕਿ ਤਲਾਕ ਦੇ ਜਿੰਨੇ ਕੇਸ ਅਦਾਲਤਾਂ ਚੱਲਦੇ ਨੇ ਅਗਰ ਬੱਚੇ 8 ਸਾਲ ਤੋਂ ਵੱਡੀ ਉਮਰ ਦੇ ਨੇ ਤਾਂ ਉਹਨਾਂ ਕੋਲ ਪੁੱਛਿਆ ਜਾਂਦਾ ਹੈ ਮਾਂ ਨਾਲ ਜਾਣਾ ਹੈ ਕਿ ਪਿਓ ਨਾਲ ਕਹਿੰਦੇ 90 ਫੀਸਦੀ ਸਰਵ ਹੈ ਬੱਚੀਆਂ ਪਿਉ ਨੂੰ ਚੁਣ ਲੈਂਦੀਆਂ ਨੇ ਪੁੱਤਰ ਮਾਂ ਨੂੰ। ਬਿਲਕੁਲ ਵਿਪਰੀਤ ਜਿੰਗਰ। ਉਲਟੀ ਇਹ ਨਹੀਂ ਆ ਗੱਲ ਹੋ ਰਹੀ। ਇਹ ਪੇਪਰਾਂ 'ਚ ਵੀ ਆਇਆ। ਤੇ ਖਰੀਬਨ ਕਰੇਬਨ ਕੈਲੀਫੋਰਨੀਆ ਦੇ 87 ਫੀਸਦੀ ਸ਼ਾਦੀਆਂ ਤੇ ਤਲਾਕ ਹੋ ਜਾਂਦੀ ਹੈ। ਨਹੀਂ ਨਿਭਦੀ। ਟੁੱਟ ਜਾਂਦੀ। ਮਹਾਰਾਜ ਐਸਾ ਕਹਿੰਦੇ ਨੇ ਪੁਰਖ ਮੇ ਨਾਰ, ਨਾਰ ਮੇ ਪੁਰਖ। ਬੋਝੋ ਬ੍ਰਹਮ ਗਿਆਨੀ ਮਾਂ ਬਾਪ ਤੋਂ ਸ਼ਰੀਰ ਆਇਆ ਹੈ ਮਾਂ ਬਾਪ ਦੇ ਅੰਸ਼ ਸ਼ਰੀਰ ਦੇ ਵਿੱਚ ਮੌਜੂਦ ਮੰਨ ਦੇ ਵਿੱਚ ਵੀ ਮੌਜੂਦ ਹੈ ਕਹਿੰਦੇ ਨੇ ਭਾਵਨਾ ਭਗਤੀ ਇਸਤਰੀ ਹੈ ਗਿਆਨ ਤਰਕ ਵਿਚਾਰ ਪੁਰਸ਼ ਹੈ ਤਰਕ ਬੜੀ ਪ੍ਰਧਾਨ ਹੁੰਦੀ ਹੈ ਪੁਰਸ਼ ਦੇ ਅੰਦਰ ਭਾਵਨਾ ਬੜੀ ਪ੍ਰਧਾਨ ਹੁੰਦੀ ਹੈ ਇਸਤਰੀ ਦੇ ਅੰਦਰ ਪਰ ਦੋਵੇਂ ਅਧੂਰੇ ਨੇ ਬੰਦੇ ਨੇ ਭਾਵਨਾ ਤੋਂ ਬਿਨਾ ਗਿਆਨ ਲੰਗੜੇ ਇਹਦੇ ਚੱਲਣ ਦੀ ਤੋਬੀਕ ਨਹੀਂ ਹੁੰਦੇ ਬੜੇ ਬੜੇ ਗਿਆਨੀ ਰਹਿ ਜਾਂਦੇ ਨੇ ਕੁਝ ਵੀ ਨਹੀਂ ਕਰਦੇ ਔਰ ਗਿਆਨ ਤੋਂ ਬਿਨਾ ਭਾਵਨਾ ਸ਼ਰਦਾ ਅੰਧੀਏ ਭਟਕੇ ਭਟਕੇ ਜਦ ਮੈਂ ਹਾਈ ਸਕੂਲ ਦੇਜ ਪੜਦਾ ਸੀ ਇੱਕ ਕਹਾਣੀ ਉਹਨੂੰ ਮੁਤਾਲਾ ਕੁਦਰਤ ਨਾਮੇ ਕਿਤਾਬ ਜੋ ਹੈ ਪੜਾਈ ਜਾਂਦੀ ਸੀ ਉਸ ਜ਼ਮਾਨੇ ਚ ਉਹ ਦੇਖੇ ਅਜੇ ਤੱਕ ਮੈਨੂੰ ਯਾਦ ਪਿੰਡ ਨੂੰ ਅਗਲਗੇ ਬੜੀ ਜ਼ੋਰ ਦੀ ਤੇ ਅੱਗ ਨੇ ਪਿੰਡ ਨੂੰ ਆਪਣੀ ਲਪੇਟ ਦੇ ਚ ਲੈ ਲਿਆ ਜਿਨ੍ਹਾਂ ਦੇ ਪੈਰ ਅੱਖਾਂ ਸਨ ਨਸੇ ਪਿੰਡ ਛੋੜ ਕੇ ਬਾਹਰ ਆ ਗਏ ਆਮਣੇ ਸਾਹਮਣੇ ਮਕਾਨਾਂ ਦੇ ਚ ਦੋ ਬੰਦੇ ਰਹਿ ਗਏ ਇੱਕ ਅੰਦਾ ਇੱਕ ਲੰਗੜਾ ਇੱਕ ਦੇ ਦੋਵੇਂ ਪੈਰ ਨਹੀਂ ਸੰਨ ਇੱਕ ਦੀਆਂ ਦੋਵੇਂ ਅੱਖਾਂ ਨਹੀਂ ਸੀ ਲੰਗੜੇ ਨੇ ਆਵਾਜ਼ ਮਾਰੀ ਅੰਦੇ ਨੂੰ ਤੂੰ ਮੇਰੀ ਆਵਾਜ਼ ਦੀ ਸੇਧ ਤੇ ਚੱਲ ਕੇ ਆ ਜਾ ਫਿਰ ਤੂੰ ਮੇਰੀ ਅੱਖਾਂ ਦੀ ਵਰਤੋਂ ਕਰ ਲਈ ਮੈਂ ਤੇਰੇ ਪੈਰਾਂ ਦੀ ਵਰਤੋਂ ਕਰ ਲਵਾਂਗਾ ਨਿਕਲ ਜਾ ਅੱਗ ਚੋਂ ਨਿਕਲ ਜਾ ਇਹ ਗੀਤ ਦੀ ਕਹਾਣੀ ਪਰ ਬਹੁਤ ਵੱਡੀ ਇਹ ਸਚਾਈ ਹੈ ਅੰਦਾ ਅਗੇ ਲੰਗੜਾ ਉਸ ਦੀ ਪਿੱਠ ਤੇ ਬੈਠ ਗਿਆ ਉਹ ਰਸਤਾ ਦੱਸਦਾ ਗਿਆ ਉਹਦੇ ਪੈਰ ਚੱਲਦੇ ਗਏ ਦੋਵੇਂ ਅਗ ਚੋਂ ਨਿਕਲ ਗਏ ਕੰਲੇ ਸ਼ਰਦਾ ਵਢਕੇਗੇ ਤੇ ਤ੍ਰਿਸ਼ਨਾ ਦੀ ਅਗ ਤੋਂ ਨਹੀਂ ਨਿਕਲ ਸਕਦੀ ਵਿਕਾਰਾਂ ਦੀ ਅਗ ਤੋਂ ਨਹੀਂ ਨਿਕਲ ਸਕਦੀ ਵਢਕੇ ਪਟਕੇ ਕੱਲਾ ਗਿਆਨ ਤੇ ਚੱਲਦਾ ਹੀ ਨਹੀਂ ਕੱਲਾ ਤਰਕ ਤੇ ਚੱਲਦਾ ਹੀ ਨਹੀਂ ਉਹਦੇ ਕੋਲ ਤੇ ਪਹਿਰ ਹੀ ਕੋਈ ਬੜੇ ਬੜੇ ਗਿਆਨੀ ਰਹਿ ਜਾਂਦੇ ਨੇ ਕੁਝ ਵੀ ਨਹੀਂ ਉਹਨਾਂ ਦੀ ਜ਼ਿੰਦਗੀ 'ਚ ਕੁਝ ਵੀ ਨਹੀਂ ਦੋਹਾਂ ਦਾ ਸੁਮੇਲ ਚਾਹੀਦਾ ਗੁਰਬਾਣੀ ਨੇ ਭਗਤੀ ਨੂੰ ਇਸਤਰੀ ਕਿਹਾ ਗਿਆਨ ਨੂੰ ਪੁਰਸ਼ ਕਿਹਾ ਨਿਜ ਭਗਤੀ ਸੇ ਲਵੰਤੀ ਨਾ ਰੂਪ ਅਨੂਪ ਪੂਰੀ ਆਜਾ ਔਰ ਗਿਆਨ ਨੂੰ ਰਾਉ ਆਖਿਆ ਗਿਆਨ ਰਾਉ ਜਬ ਸੇਜੇ ਉਹਨੂੰ ਪੁਰਸ਼ ਕਿਹਾ ਭਗਤੀ ਨੂੰ ਇਸਤਰੀ ਕੇ ਜਿੱਥੇ ਸਰੀਰ ਵਿੱਚ ਮਾਂ ਬਾਪ ਦੀ ਅਨਸਮਵੋਧ ਹੈ ਮਨ ਦੇ ਵਿੱਚ ਵੀ ਹੈ ਸਰੀਰ ਦੀ ਇਹ ਜਿਹੜੀ ਗਸ਼ਿਸ਼ ਹੈ ਮਨੁੱਖ ਬਾਰੋਂ ਪੂਰੀ ਕਰਦਾ ਹੈ ਵਿਆਹ ਕਰਕੇ ਬਾਰੋਂ ਇਸਤਰੀ ਲਿਆਇਆ ਇਸਤਰੀ ਬਾਰੋਂ ਪੁਰਸ਼ ਲਿਆਈਏ ਇਸਤਰੀ ਪੁਰਸ਼ ਦਾ ਸੰਜੋਗ ਪਰ ਅੰਦਰ ਭਗਤੀ ਨੂੰ ਗਿਆਨ ਨਹੀਂ ਮਿਲਿਆ ਇਹ ਗਿਆਨ ਨੂੰ ਭਗਤੇ ਨੇ ਮਿਲੇ ਭਾਵੇਂ ਬਾਰੋਂ ਸੰਪੂਰਨ ਹੋ ਗਏ ਨੇ ਤਾਂ ਵੀ ਅੰਦਰ ਦੀ ਦੁਨੀਆ ਅਧੂਰੀ ਹੈ ਔਰ ਤੜਪਦੇ ਰਹਿਣਗੇ ਦੁਖੀ ਰਹਿਣਗੇ ਪਰੇਸ਼ਾਨ ਰਹਿਣਗੇ ਗੁਰੂ ਨਾਨਕ ਦੇਵ ਜੀ ਮਹਾਰਾਜ ਇਹ ਤਤਮਈ ਗੱਲ ਸਾਡੇ ਸਾਹਮਣੇ ਖੋਲ੍ਹਦੇ ਨੇ ਪੁਰਖ ਮੇ ਨਾਰ ਨਾਰ ਮੇ ਪੁਰਖਾ ਬੂਝੋ ਬ੍ਰਹਮ ਗਿਆਨੀ ਸ਼ਬਦ ਤੋਂ ਸੰਸਾਰ ਆਇਆ ਹੈ ਸੰਸਾਰ ਦੇ ਸ਼ਬਦ ਮੌਜੂਦ ਹੈ ਅਸੀਂ ਸ਼ਬਦ ਦੇ ਜੀ ਰਹੇ ਹਾਂ ਅਸੀਂ ਪ੍ਰਕਾਸ਼ ਦੇ ਚ ਜੀ ਰਹਿਆਂ ਪਰਮਾਤਮਾ ਦੇ ਚ ਜੀ ਰਹਿਆਂ ਸ਼ਬਦ ਦੇ ਚ ਜੀ ਰਹਿਆਂ ਸਾਡੇ ਅੰਦਰ ਪਰਮਾਤਮਾ ਹੈ ਤੇ ਸਾਡੇ ਅੰਦਰ ਸ਼ਬਦ ਹੈ ਘਟ ਘਟ ਵਾਜੇ ਨਾ ਭਗਤ ਗਿਆਨ ਦਇਆ ਭੰਡਾਰਨ ਘਟ ਘਟ ਵਾਜੇ ਨਾ ਉਹ ਨਾਦ ਘਟ ਘਟ ਦੇ ਚ ਉਹ ਪ੍ਰਕਾਸ਼ ਘਟ ਘਟ ਦੇ ਚ ਜਿਵੇਂ ਮਛਲੀ ਦਾ ਸਾਰਾ ਜਨਮ ਜੀਵਨ ਮਰਨ ਸਾਗਰ ਦੇ ਚ ਪਾਣੀ ਦੇ ਚ ਹੈ ਸਾਡਾ ਸਾਰਾ ਜੀਵਨ ਜਨਮ ਜੀਵਨ ਤੇ ਮਰਨ ਸ਼ਬਦ ਦੇ ਚ ਪਰਮਾਤਮਾ ਦੇ ਚ ਹੁਣ ਬੜੇ ਧਿਆਨ ਨਾਲ ਸੁਣਨਾ ਜੋ ਸ਼ਬਦ ਦੇ ਰੂਪ ਦੇ ਚ ਪਰਮਾਤਮਾ ਹੈ ਜੋ ਸ਼ਬਦ ਦੇ ਰੂਪ ਦੇ ਚ ਗੁਰੂ ਹੈ ਉਹੀ ਪ੍ਰਕਾਸ਼ ਦੇ ਰੂਪ ਦੇ ਚ ਪਰਮਾਤਮਾ ਹੈ ਔਰ ਜੋ ਪ੍ਰਕਾਸ਼ ਦੇ ਰੂਪ ਦੇ ਚ ਪਰਮਾਤਮਾ ਹੈ ਉਹੀ ਸ਼ਬਦ ਦੇ ਰੂਪ ਦੇ ਚ ਗੁਰੂ ਹੈ ਲੇਕਿਨ ਫਿਰ ਵੀ ਅੰਤਰਾ ਕੀ ਹੈ ਪ੍ਰਕਾਸ਼ ਦੇ ਰੂਪ ਦੇ ਚ ਪਰਮਾਤਮਾ ਘਰ ਹੈ ਸ਼ਬਦ ਦੇ ਰੂਪ ਦੇ ਚ ਗੁਰੂ ਦਰ ਹੈ ਦਰ ਹੈ ਅਸੀਂ ਇਸ ਵਾਸਤੇ ਕਹਿੰਦੇ ਆ ਗੁਰੂ ਦਵਾਰਾ ਗੁਰੂ ਕੇ ਦਰਵਾਜ਼ਾ ਹੈ ਦਵਾਰ ਹੈ ਦਰਵਾਜ਼ਾ ਹੈ ਦਰਵਾਜ਼ਾ ਬੈਠਣ ਵਾਸਤੇ ਨਹੀਂ ਹੁੰਦਾ ਦਰਵਾਜ਼ਾ ਸੋਣ ਵਾਸਤੇ ਨਹੀਂ ਹੁੰਦਾ ਦਰਵਾਜ਼ਾ ਲੰਘਣ ਵਾਸਤੇ ਹੁੰਦਾ ਆਣ ਜਾਣ ਵਾਸਤੇ ਸ਼ਬਦ ਤੋਂ ਸੰਸਾਰ ਆਇਆ ਹੈ ਸ਼ਬਦ ਦੇ ਰਾਹੀਂ ਵਾਪਸ ਹੋਏਗਾ ਇਹ ਸ਼ਬਦ ਦਰਵਾਜ਼ਾ ਹੈ ਸ਼ਬਦ ਕਰਕੇ ਅਸੀਂ ਸੰਸਾਰ ਦੇ ਚ ਆ ਗਏ ਆ ਕਿਸੇ ਸ਼ਬਦ ਦੇ ਅੰਦਰ ਪ੍ਰਵੇਸ਼ ਕਰਨਾ ਹੈ ਜੋ ਪ੍ਰਕਾਸ਼ ਦੇ ਰੂਪ ਦੇ ਚ ਪਰਮਾਤਮਾ ਹੈ ਉਹੀ ਸ਼ਬਦ ਦੇ ਰੂਪ ਦੇ ਚ ਗੁਰੂ ਹੈ ਔਰ ਜੋ ਸ਼ਬਦ ਦੇ ਰੂਪ ਦੇ ਚ ਗੁਰੂ ਹੈ ਉਹੀ ਪ੍ਰਕਾਸ਼ ਦੇ ਰੂਪ ਦੇ ਚ ਪਰਮਾਤਮਾ ਹੈ ਤੁਹਾਡੇ ਤੇ ਇੱਕ ਪ੍ਰਸ਼ਨ ਹੈ ਕਿਸੇ ਦੇ ਘਰ ਜਾਣਾ ਹੋਵੇ ਪਹਿਲੇ ਦਰ ਤੇ ਪਹੁੰਚੋਗੇ ਕਿ ਸਿੱਧਾ ਘਰ ਵਿੱਚ ਜਾ ਉੱਡ ਕੇ ਜਾਓਗੇ ਪਹਿਲੇ ਤੇ ਦਰ ਤੇ ਜਾਵਗੇ ਪਹਿਲੇ ਗੁਰੂ ਕੋ ਲਾਣਾ ਪਏ ਪਹਿਲੇ ਸੁਰਤ ਨੂੰ ਸ਼ਬਦ ਨਾਲ ਜੋੜਨਾ ਪਏ ਤੇ ਸ਼ਬਦ ਨੇ ਚਾਨਣਾ ਕਰ ਦੇਣਾ ਸ਼ਬਦ ਨੇ ਪ੍ਰਕਾਸ਼ ਕਰ ਦੇਣਾ ਮਹਾਰਾਜ ਕਹਿੰਦੇ ਦਰ ਘਰ ਕੀ ਸੋਝੀ ਨਾਏ ਨਾ ਬੰਦੇ ਨੂੰ ਘਰ ਦਾ ਪਤਾ ਹੈ ਨਾ ਦਰ ਦਾ ਦਰ ਸ਼ਬਦ ਘਰ ਪਰਮਾਤਮਾ ਪਰ ਇਹ ਦਰ ਘਰ ਤੋਂ ਅਲੱਗ ਨਹੀਂ ਹੈ ਘਰ ਦੇ ਨਾਲ ਜੁੜਿਆ ਹੋਇਆ ਹੈ ਇਹ ਸ਼ਬਦ ਪਰਮਾਤਮਾ ਤੋਂ ਅਲੱਗ ਨਹੀਂ ਹੈ ਪਰਮਾਤਮਾ ਦੇ ਨਾਲ ਜੁੜਿਆ ਹੈ ਪਰ ਸੁਰਤ ਨੂੰ ਪਹਿਲੇ ਸ਼ਬਦ ਨਾਲ ਜੋੜਨਾ ਚਾਹਨਾ ਹੋ ਜਾਏ ਘਰ ਦੇ ਵਿੱਚ ਪਹੁੰਚ ਜਾਵਾਂ ਪ੍ਰਕਾਸ਼ ਹੋ ਜਾਏ ਉਸੇ ਪ੍ਰਕਾਸ਼ ਦੇ ਵਿੱਚ ਮਹਾ ਆਨੰਦ ਹੈ ਮਹਾ ਸ਼ਕਤੀ ਹੈ ਮਹਾ ਰਸ ਹੈ ਮਹਾ ਖੇੜਾ ਹੈ ਮਹਾ ਸੁਪਨ ਹੈ ਔਰ ਮਨੁੱਖ ਸੰਪੂਰਨ ਹੋ ਜਾਂਦਾ ਹੈ ਉਹਨੂੰ ਪੂਰਨ ਪ੍ਰੂਖ ਕਹਿੰਦੇ ਨੇ ਜੋ ਪ੍ਰਕਾਸ਼ ਨਹੀਂ ਹੋ ਜਾਏ ਤੋ ਸੁਰਤ ਨੂੰ ਸ਼ਬਦ ਨਾਲ ਜੋੜਨਾ ਹੈ। ਤੋ ਸ਼ਬਦ ਤੋਂ ਪਹਿਲੇ ਪੈਲ ਸੂਰਜ ਆਇ ਇੱਕ ਇੱਕ ਸੂਰਜ ਦੇ ਕਈ ਕਈ ਟੁਕੜੇ ਬਣੇ। ਔਰ ਧਰਤੀ ਦਾ ਇਹ ਜਿਹੜਾ ਭਾਗ ਠੰਡਾ ਹੋ ਕੇ ਪ੍ਰਗਟ ਹੋਇਆ ਪੱਥਰ ਤੇ ਪੱਥਰ ਕਿਵੇਂ ਸ਼ਬਦ ਨਾਲ ਜੁੜੇ? ਪੱਥਰ ਨੂੰ ਤੋਰਦੀ ਹੈ ਪ੍ਰਕਿਰਤੀ ਪ੍ਰਮਾਤਮਾ ਦਾ ਨਹੀਂ ਆ। ਹਜ਼ਾਰਾਂ ਲੱਖਾਂ ਸਾਲ ਦੀ ਲੰਬੀ ਯਾਤਰਾ ਤੋਂ ਬਾਅਦ ਪੱਥਰ ਮਿੱਟੀ ਬਣ ਕੇ ਬਨਸਪਤੀ ਦੀ ਸ਼ਕਲ ਦੇ ਵਿੱਚ ਪ੍ਰਗਟ ਹੋ। ਪੱਥਰੀ ਬਨਸਪਤੀ ਚੋਂ ਕਿ ਥੋੜੀ ਜਿਹਾ ਜਾਗੀ ਹੈ। ਤਾਂ ਇਹਨੂੰ ਪਿਆਸ ਵੀ ਲੱਗਦੀ ਹੈ, ਪਾਣੀ ਚਾਹੀਦਾ। ਇਹ ਕੁਮਲਾਉਂਦੀ ਵੀ ਹੈ, ਖਿੜਦੀ ਵੀ ਹੈ ਕਿਉਂਕਿ ਜਾਗ ਗਈ ਹੈ। ਪੱਥਰ ਸੁੱਤਾ ਪਿਆ ਨਾ ਕੁਮਲਾਉਂਦਾ ਨਾ ਖਿੜਦਾ। ਉਨੂੰ ਪਿਆਸ ਨਹੀਂ ਲੱਗਦੀ ਬਨਸਪਤੀ ਨੂੰ ਲੱਗਦੀ ਜਾਗੇ ਵਿਦਿਆ ਲੋੜਾਂ ਹੁੰਦੀਆਂ ਨੇ ਸੁੱਤੇ ਵਿਦਿਆ ਨੇ ਬਨਸਪਤੀ ਨੂੰ ਪਾਣੀ ਚਾਹੀਦਾ ਜਲ ਬਿਨ ਸਾਖ ਤੁਮ ਲਾਭ ਤੇ ਉਪਜੇ ਨਹੀਂ ਨਾ ਪੁਲਾਸਾ ਫਿਰ ਲੰਬੀ ਯਾਤਰਾ ਤੋਂ ਬਾਅਦ ਲਖਾ ਹਜ਼ਾਰਾਂ ਸਾਲ ਦੀ ਲੰਬੀ ਯਾਤਰਾ ਤੋਂ ਬਾਅਦ ਬਨਸਪਤੀ ਜਿਸ ਸ਼ਕਲ ਦੇ ਵਿੱਚ ਪ੍ਰਗਟ ਹੋਏ ਉਹਨੂੰ ਪਸ਼ੂ ਪੰਛੀ ਕਹਿੰਦੇ ਨੇ ਔਰ ਸਾਇੰਸ ਮੇਂ ਜ਼ਿੰਮੇਦਾਰੀ ਚ ਪਿਲਮੰਦਿਚ ਇਹ ਹੀ ਦਿਖਾਇਆ ਗਿਆ ਮੈਂ ਤਾਂ ਦੇਖ ਦੇਖ ਕੇ ਡਾਂਗਰੇਗ ਮੈਂ 3 ਦਫਾ ਗਿਆ ਦੇਖਣ ਵਾਸਤੇ ਨੋਟ ਲੈਣ ਵਾਸਤੇ ਮੈਂ ਕਿ ਹੱਦ ਹੋ ਗਈ ਜੋ ਆਪਾਂ ਕਥਾ ਕਰਦੇ ਰੇ ਸਾਰਾ ਦਿਖਾ ਰਹੇ ਪੱਥਰ ਕਿਵੇਂ ਸਹਜੇ ਸਹਜੇ ਖਿਰਦਾ ਹੈ ਮਿੱਟੀ ਬਣਦਾ ਹੈ ਮਿੱਟੀ ਕਿਵੇਂ ਹੈ ਬਨਸਪਤੀ ਦਾ ਰੂਪ ਧਾਰਨ ਕਰਦੀ ਹੈ ਪਰ ਮਿੱਟੀ ਪੱਥਰ ਦੇ ਅੰਦਰ छुपी ਹੋਈ ਹੈ वनस्पति पत्थर ਦੇ ਅੰਦਰ ਛੁਪੇ ਹੋਏ ਨੇ ਪਸ਼ੂ ਤੇ ਪੰਛੀ ਗੁਸਤਾਖੀ ਮਾਫ ਪੱਥਰ ਦੇ ਅੰਦਰ ਹੀ ਛੁਪਿਆ ਹੋਇਆ ਮਨੁੱਖ ਕਈ ਜਨਮ ਸਹਿਜ ਗਿਰੇ ਪ੍ਰਕਿਰਤੀ ਸਹਿਜੇ ਸਹਿਜੇ ਪ੍ਰਗਟ ਕਰੇਗੀ ਲੱਖਾਂ ਸਾਲ ਦੀ ਲੰਬੀ ਯਾਤਰਾ ਤੋਂ ਬਾਅਦ ਪੱਥਰ ਮਿੱਟੀ ਬਣ ਕੇ ਬਨਸਪਤੀ ਦੇ ਰੂਪ ਵਿੱਚ ਪ੍ਰਗਟ ਹੋਇਆ ਲੱਖਾਂ ਸਾਲ ਦੀ ਲੰਬੀ ਯਾਤਰਾ ਤੋਂ ਬਾਅਦ ਮੁਖਤਸਰ ਬਨਸਪਤੀ ਪਸ਼ੂ ਪਕਸ਼ੀਆਂ ਦੀ ਸ਼ਕਲ ਦੇ ਪ੍ਰਗਟ ਹੋਏ ਉਹ ਲੱਖਾਂ ਸਾਲ ਦੀ ਲੰਬੀ ਯਾਤਰਾ ਤੋਂ ਬਾਅਦ ਪਸ਼ੂ ਪਕਸ਼ੀ ਮਨੁੱਖ ਦੇ ਰੂਪ ਦੇ ਪ੍ਰਗਟ ਹੋਏ ਪਸ਼ੂ ਨੂੰ ਪਿਆਸ ਤੇ ਲੱਗਦੀ ਹੈ ਪਰ ਭੁੱਖ ਵੀ ਲੱਗਦੀ ਹੈ ਬਨਸਪਤੀ ਨੂੰ ਭੁੱਖ ਨਹੀਂ ਲੱਗਦੀ ਇਸ ਵਾਸਤੇ ਗਊ ਨੂੰ ਨੇਰਾ ਪਾਣੀ ਨਹੀਂ ਚਾਹੀਦਾ ਗਾਸ ਵੀ ਚਾਹੀਦੀ ਹੈ ਨਿਰਾ ਪਾਣੀ ਪਿਲਾ ਕੇ ਸ਼ੇਰ ਜ਼ਿੰਦਾ ਨਹੀਂ ਰਹਿ ਸਕਦਾ ਉਹਨੂੰ మాਸ ਵੀ ਚਾਹੀਦਾ ਹੈ ਭੁੱਖ ਵੀ ਲੱਗਦੀ ਹੈ ਭੁੱਖ ਦੀ ਪੂਰਤੀ ਭੋਜਨ ਨਾਲ ਹੋਵੇਗੀ ਪਿਆਸ ਦੀ ਪੂਰਤੀ ਪਾਣੀ ਨਾਲ ਹੋਵੇਗੀ ਪਸ਼ੂਆਂ ਕੋਲ ਆਵਾਜ਼ ਵੀ ਆ ਗਈ ਬਨਸਪਤੀ ਕੋਲ ਨਹੀਂ ਸੀ ਆਵਾਜ਼ ਤੋਂ ਪਤਾ ਚੱਲ ਜਾਂਦਾ ਹੈ ਸ਼ੇਰ ਇਹ ਗਊ ਹੈ ਇਹ ਘੋੜਾ ਹੈ ਇਹ ਕੁੱਤਾ ਹੈ ਇਹ ਚਿੜੀ ਹੈ ਇਹ ਕੋਇਲ ਆਵਾਜ਼ ਦੱਸ ਦਿੰਦੇ ਇਹਨਾਂ ਕੋਲ ਆਵਾਜ਼ ਵੀ ਆ ਗਈ ਆਵਾਜ਼ ਤੇ ਹੈ ਅਲਫਾਜ਼ ਨਹੀਂ ਹੈ ਅੱਖਰ ਨਹੀਂ ਲੱਖਾਂ ਸਾਲ ਦੀ ਲੰਬੀ ਯਾਤਰਾ ਤੋਂ ਵਾਹ ਪਸ਼ੂ ਪੰਛੀ ਜਿਸ ਸ਼ਕਲ ਵਿੱਚ ਪ੍ਰਗਟ ਹੋਏ ਮਾਨਵ ਮਨ ਬਣ ਗਿਆ ਭੁੱਖ ਪਿਆਸ ਤੇ ਹੈ ਆਵਾਜ਼ ਵੀ ਹੈ ਪਰ ਅਲਫਾਜ਼ ਵੀ ਨਹੀਂ ਮਨੁੱਖਤਾ ਦਾ ਸਾਰਾ ਵਿਕਾਸ ਅੱਖਰਾਂ ਤੇ ਹੋਇਆ ਗੁਰੂ ਨਾਨਕ ਦੇਵ ਜੀ ਮਹਾਰਾਜ ਇੰਜ ਕਹਿੰਦੇ ਨੇ ਅਖਰੀ ਨਾਮ ਅਖਰੀ ਸਾਲਾ ਅਖਰੀ ਗਿਆਨ ਗੀਤ ਗੁਣ ਦਾ ਅਖਰੀ ਲਿਖਣ ਬੋਲਣ ਬਾਣ ਅਖਣਾ ਸਿਰ ਸੰਜੋਗ ਅਖਰਾਂ ਦੀ ਮਹਿਮਾ ਵਿੱਚ ਗੁਰੂ ਨਾਨਕ ਨੇ ਪੱਟੀ ਲਿਖੀ ਆਸਾਮੱਲਾ ਪਹਿਲਾ ਅਖਰਾਂ ਦੀ ਮਹਿਮਾ ਆਸਾਮੱਲਾ ਤੀਜਾ ਪੱਟੀ ਲਿਖੀ ਕਿ ਅਖਰ ਦੀ ਮਹਿਮਾ ਗੁਰੂ ਅਮਰਦਾਸ ਜੀ ਦੱਸਦੇ ਬਾਵਨ ਅਖਰੀ ਗੌੜੀ ਮੰਲਾ ਪੰਜਵਾਂ ਬਾਵਨ ਅਖਰੀ ਇੱਕ ਇੱਕ ਅੱਖਰ ਦੀ ਮਹਿਮਾ ਗੁਰੂ ਅਰਜਨ ਦੇਵ ਜੀ ਦੱਸਦੇ ਗੌੜੀ ਸ੍ਰੀ ਕਬੀਰ ਜੀ ਭਾਵਨਾ ਖਰੇ ਇੱਕ ਇੱਕ ਅੱਖਰ ਦੀ ਬਹਿਮਾ ਕਬੀਰ ਦੱਸਦੇ ਨੇ ਮਨੁੱਖ ਕੋਲ ਅੱਖਰ ਖੋ ਲਈਏ ਮਨੁੱਖਤਾ ਦਾ ਸਾਰਾ ਵਿਕਾਸ ਰੁਕ ਜਾਏਗਾ ਜਿੱਥੇ ਪਸ਼ੂ ਨੇ ਮਨੁੱਖ ਉੱਤੇ ਚੜਾ ਜਿਵੇਂ ਗੁੰਗੇ ਦਾ ਸਾਰਾ ਵਿਕਾਸ ਰੁਕਿਆ ਹੋਇਆ ਨੂੰ ਕੋਈ ਗੁੰਗਾ ਕਵੀ ਨਹੀਂ ਮਿਲੇਗਾ ਸੰਗੀਤਕਾਰ ਨਹੀਂ ਮਿਲੇਗਾ ਦਾਰਸ਼ਨਿਕ ਬਲੌਸ ਪਰ ਨਹੀਂ ਮਿਲੇਗਾ ਕਲਾਕਾਰ ਨਹੀਂ ਮਿਲੇਗਾ ਰਾਜਨੀਤਿਕ ਨਹੀਂ ਮਿਲੇਗਾ ਸੰਤ ਵੀ ਨਹੀਂ ਮਿਲੇਗਾ ਭਗਤ ਵੀ ਨਹੀਂ ਮਿਲੇਗਾ ਬੋਲ ਹੀ ਨਹੀਂ ਸਕਦਾ ਜਾਪ ਵੀ ਨਹੀਂ ਸਕਦਾ ਅਕਸਰ ਗੁੰਗਾ ਬਹਿਰਾ ਵੀ ਹੈ ਵਿਕਾਸ ਤੇ ਸ਼ਬਦਾਂ ਦੇ ਰਾਹੀ ਉਹ ਤੇ ਕੁਝ ਸੁਣੇ ਹੀ ਨਹੀਂ ਸਕਦਾ ਬੋਲ ਹੀ ਨਹੀਂ ਸਕਦਾ ਇਸ ਵਾਸਤੇ ਮੇਰੇ ਦੇਖੇ ਅੰधे ਮਨਕ ਜ਼ਿੰਦਗੀ ਦੇ ਹਰ ਸ਼ੋਬੇ ਦੇ ਜਵਿਕਸਤ ਹੋਏ ਨੇ ਦਾਸ ਨਾਲ ਗਾਲਵਨ 40 ਸਾਲ ਤੋਂ ਇੱਕ ਕਵੀ ਚੱਲਦਾ ਹੁਣ ਦਰ ਢੇਲੇ ਸੰ ਨਹੀਂ ਆਏ ਯਾਨੀ ਜੈ ਸਿੰਘ ਸ਼ੋਗਰ ਨੇਤਰ ਹੀ ਅੰਦਰ ਕਈ ਕਿਤਾਬਾਂ ਦਾ ਲਿਖਾ ਰਹੀ ਹੈ ਬਹੁਤ ਅਛੀਆਂ ਬਾਰੀਕ ਕਵਤਾਵਾਂ ਨੇ ਅੰਧੇ ਮਰਖ ਮੇ ਚੋਟੀ ਦੇ ਸੰਗੀਤਕਾਰ ਵੀ ਦੇਖੇ ਭਾਈ ਭਗਵਾਨ ਸਿੰਘ ਕਾਫੀ ਲੰਬੇ ਸਮੇਂ ਤੱਕ ਬਾਸ ਦੇ ਨਾਲ ਚਲਦੇ ਰਹੇ ਨੇਤਰਹੀਣ ਸੀ ਬੜੇ ਅچھے ਗਾਇਕ ਔਰ ਕਲਾਸੀਕਲ ਸੰਗੀਤ ਦੇ ਮਾਹਿਰ ਸੀ ਅੰਧੇ ਵਰਖ ਕਵੀ ਦੇਖੇ ਗਏ ਨੇ ਕਲਾਕਾਰ ਦੇਖੇ ਗਏ ਨੇ ਸੰਗੀਤਕਾਰ ਦੇਖੇ ਗਏ ਨੇ ਅੰਧੇ ਮਨੁੱਖ ਰਾਜਨੇਤਿਕ ਵੀ ਦੇਖੇ ਗਏ ਧਰਤ ਰਾਸ਼ਟਰ ਦੁਆਪਰ ਯੁੱਗ ਦੇ ਜਿਨੇ ਰਾਜ ਬਾੜ ਚਲਾਇਆ ਅੰਧਾ ਸੀ ਦ੍ਰੋਵਧਨ ਦਾ ਔਰ ਉਹਦੇ ਜੀਮਦਾਰ ਜੇਬ ਦੇ ਕੋਲ ਰਾਜਪਾਟ ਕਿਸੇ ਨੇ ਨਹੀਂ ਖੋਲਿਆ ਬੜੀ ਮਜ਼ਬੂਤੀ ਨਾਲ ਉਸਨੇ ਰਾਜਪਾਟ ਚਲਾਇਆ ਇਸ ਵਕਤ ਇੰਗਲੈਂਡ ਦਾ ਹੋਮ ਮਿਨਿਸਟਰ ਅੰਦਰ ਨੇਤਰ ਹਿੰਦ ਮੈਂ ਤੇ ਦੇਖ ਕੇ दंग ਰਹਿ ਗਿਆ ਔਰ ਕਹਿ ਦੇ ਨੇ ਇੰਗਲੈਂਡ ਦੇ ਇਤਿਹਾਸ ਵਿੱਚ ਸਭ ਤੋਂ ਪਹਿਲੀ ਵਾਰ ਇੱਕ ਕਾਮਯਾਬ ਹੋਮ ਮਿਨਿਸਟਰ ਆਇਆ ਪਰ ਨੇਤਰ ਹਿੰਦ ਹੈਰਾਨਗੀ ਦੀ ਗੱਲ ਹੈ ਹੈਰਾਨੀ ਦੀ ਗੱਲ ਅੰਧੇ ਮਨੁਖ ਚੋਟੀ ਦੇ ਰਾਜਨੈਤਿਕ ਹੋ ਸਕਦੇ ਨੇ ਦਾਰਸ਼ਨਿਕ ਹੋ ਸਕਦੇ ਨੇ ਫਿਲਾਸਫਰ ਹੋ ਸਕਦੇ ਨੇ ਕਿਉਂਕਿ ਵਿਕਾਸ ਸਾਰਾ ਅਖਰਾਂ ਤੇ ਕਵੀ ਹੋ ਸਕਦੇ ਨੇ ਸੰਗੀਤਕਾਰ ਹੋ ਸਕਦੇ ਨੇ ਅੰਧੇ ਮਨੁਖ ਭਗਤ ਵੀ ਬਣਦੇ ਨੇ ਇੱਕ ਨੇਤਰਹੀਨ ਗੁਰੂ ਗ੍ਰੰਥ ਸਾਹਿਬ ਦੇ ਚ ਬੈਠਾ ਹੈ ਸੂਰਦਾਸ ਸਾਰੰਗਮਲਾ ਪੰਜਵਾਂ ਸੂਰਦਾਸ ਪਹਿਲੀ ਪੰਕਤੀਆਂ ਸੂਰਦਾਸ ਦੀ ਛਾਡ ਮੰਨ ਹਰ ਬੇਮਖਨ ਕੋ ਸੰ ਨੇਤਰਹੀਨ ਸੰਸਾਰ ਨੂੰ ਵੇਖਣ ਦੇ ਤੇ ਸਫਲ ਨਹੀਂ ਸੀ ਪਰ ਨਿਰੰਕਾਰ ਨੂੰ ਵੇਖਣ ਦੇ ਸਫਲ ਹੋ ਗਏ ਅਨੁਭਵ ਦੇ ਨੇਤਰ ਤੇਰਾ ਅੰधे ਮਨੁੱਖ ਜ਼ਿੰਦਗੀ ਦੇ ਹਰ ਸ਼ੋਭੇ ਦੇ ਵਿੱਚ ਵਿਕਾਸ ਕਰ ਸਕਦੇ ਨੇ ਕਿਉਂਕਿ ਸ਼ਬਦ ਬੋਲ ਸਾਰਾ ਵਿਕਾਸ ਆਵਾਜ਼ ਤੇ ਹੋਇਆ ਅਲਫਾਜ਼ਾਂ ਤੇ ਹੋਇਆ ਅਖਰੇ ਨਾਮ ਅਖਰੀ ਸਾਲਾ ਅਖਰੇ ਗਿਆਨ ਗੀਤ ਗੁਣ ਦਾ ਅਖਰੀ ਲਿਖਣ ਬੋਲਣ ਬਾਣ ਅਖਰਾ ਸਿਰ ਸੰਯੋਗ ਵਖਾਣ ਕਿਹੜੇ ਅੱਖਰ ਮਨੁੱਖ ਦਾ ਵਿਕਾਸ ਕਰਾਉਂਦੇ ਨੇ ਤੇ ਜਿੱਥੋਂ ਮਨੁੱਖ ਆਇਆ ਉੱਥੇ ਲੈ ਜਾਂਦੇ ਨੇ ਜਿੱਥੇ ਦੁਆਰੇ ਉਬਰੇ ਤਿੱਥੇ ਲਿਓ ਉਵਾਰ اے ਪ੍ਰਭੂ ਜਿੱਥੋਂ ਸਾਡਾ ਆਣਾ ਹੋਇਆ ਜਿਸ ਦਰਵਾਜ਼ੇ ਤੋਂ ਵਾਪਸੀ ਕਰਾ